ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੀਰੋ ਖੜੇ ਆ ਪਿੰਡ ਸੀਲੋਆਣੀ। ਆ ਤੁਸੀਂ ਐਂ ਵੇਖ ਲਓ ਵੀ ਰਾਜਸਥਾਨ ਨਾਲੋਂ ਭੈੜਾ ਹਾਲ ਹੋਇਆ ਪਿਆ। ਪੂਰੇ ਪੰਦਰਾਂ ਦਿਨ ਹੋ ਗਏ ਟੈਂਕੀ ਖਰਾਬ ਪਈ ਆ ਪਿੰਡ ਦੀ, ਤੇ ਪੰਚਾਇਤ ਨੇ ਬੋਰ ਵੀ ਪਾਸ ਕਰਾ ਕੇ ਲਿਆਂਦਾ, ਪਰ ਹਲੇ ਤੱਕ ਬੋਰ ਨਹੀਂ ਹੋਇਆਗਾ। ਇਹ ਸਰਕਾਰ ਦੀ ਇੰਨੀ ਨਲਾਇਕੀ ਆ। ਆਹ ਦੇਖ ਲਓ ਤੁਸੀਂ, ਸਾਰਾ ਪਿੰਡ ਖੜਾਗਾ। ਇਹ ਗਰੀਬ ਬੰਦੇ ਵੋਟਾਂ ਮੌਕੇ ਤੇ ਇਹਨਾਂ ਨੂੰ ਚੇਤੇ ਆ ਜਾਂਦੇ ਆ, ਇਹਨਾਂ ਦੇ ਘਰੀਂ ਆਉਂਦੇ ਆ। ਹੁਣ ਇਹਨਾਂ ਦੇ ਘਰਾਂ ਨੂੰ ਕੋਈ ਆਉਂਦਾ ਨਹੀਂਗਾ। ਇੱਕ ਸਾਲ ਰਹਿ ਗਿਆ ਵੋਟਾਂ ਦੇ ਵਿੱਚ, ਫਿਰ ਤੁਸੀਂ ਦੇਖਿਓ ਕਿਵੇਂ ਆਉਣਗੇ। ਇਹਨਾਂ ਨੂੰ ਪੁੱਛਿਆ ਕਰੋ। ਆਹ ਦੇਖ ਲਓ ਵੀ ਕਿੰਨਾ ਔਖਾ ਪਾਣੀ ਦਾ।
ਕੋਈ ਮਹਿਕਮੇ ਦਾ ਵੀ ਨਹੀਂ ਆਇਆ।
ਇੰਨਾ ਤੁਸੀਂ ਇਹ ਇਹ ਸਾਡਾ ਮੈਂਬਰ ਆ ਕੁਲਵੰਤ ਸਿੰਘ, ਇਹ ਵਿਚਾਰਾ ਲੱਗਿਆ ਹੋਇਆ ਹੈਗਾ ਸੇਵਾ ਕਰਨ, ਇਹਦੇ ਘਰੇ ਆਪ ਦਾ ਸਮਰਸੀਬਲ ਲੱਗਿਆ ਹੋਇਆ, ਪਰ ਇਹਨੇ ਸੋਚਿਆ ਸਰਪੰਚ ਦਾ ਟਰੈਕਟਰ ਲਿਆਂਦਾ, ਨਾਲ ਟੈਂਕਰ ਪਾਇਆ। ਇਹ ਮਹਿਕਮੇ ਨਾਲ ਤੁਸੀਂ ਗੱਲ ਕੀਤੀ ਸੀਗੀ?
ਕੀਤੀ ਆ ਜੀ, ਮਹਿਕਮੇ ਨਾਲ ਕੀਤੀ ਆ,
ਮਹਿਕਮੇ ਮਹਿਕਮੇ ਨਾਲ ਸਾਰੀ।
ਇੱਕ ਮੈਂ ਕਿਹਾ ਇਕੱਲਾ ਇਕੱਲਾ ਖੜਦੇ ਨੂੰ ਬੋਲਣ
ਮਹਿਕਮੇ ਦੇ ਨਾਲ ਗੱਲ ਕੀਤੀ ਆ, ਟੈਂਕੀ ਵਾਲੇ ਜਿੰਨੇ ਹੈਗੇ ਐਸਡੀਓ ਨਾਲ ਕੀਤੀ ਆ, ਐਕਸੀਅਨ ਨਾਲ ਕੀਤੀ ਆ।
ਹਾਂ, ਕੀ ਕਹਿੰਦੇ ਉਹ?
ਉਹ ਕਹਿੰਦੇ ਬਸ ਜੀ ਪੰਜ ਸੱਤ ਦਿਨ, ਹਫਤਾ ਦੇ ਦਿੰਦੇ ਆ, ਦਸ ਪੰਦਰਾਂ ਦਿਨ ਹੋਏ, ਕੋਈ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਹਲਕੇ ਦੇ ਐਮਪੀ ਜਾਂ M,L,a ਨੇ?
ਹਲਕੇ ਦੇ M,L A ਨੂੰ ਫੋਨ ਲਾਇਆ, M,L A ਨੂੰ ਜਿਤਾਉਣ ਦੀ ਖਾਤਰ ਅਸੀਂ ਫੁੱਲ ਜ਼ੋਰ ਲਾਇਆ, M,L A ਨੇ ਸਾਡਾ ਫੋਨ ਨਹੀਂ ਚੱਕਿਆ।
ਅੱਛਾ,
ਕਮਲ ਨਾਲ ਗੱਲ ਹੋਈ, ਕਮਲ ਨੇ ਬਸ ਕਮਲ ਨੇ ਵੀ ਕੋਈ ਗੱਲਬਾਤ ਸੁਣੀ ਨਹੀਂ ਗੀ।
ਠੀਕ ਆ।
ਜਿਤਾਉਣ ਵਾਲੇ ਵੀ ਅਸੀਂ ਆ, ਸਟੇਜਾਂ ਤੇ ਬੋਲਣ ਵਾਲਾ ਵੀ ਮੈਂ ਹੀ ਸੀ ਉਹਦੇ ਹਾਕਮ ਦੇ, ਪਿੰਡਾਂ ਦੇ ਵਿੱਚ ਬੋਲਦਾ ਰਿਹਾ।
ਉਹ ਤਾਂ ਉਹ ਤਾਂ ਕਹਿੰਦਾ ਮੇਰਾ ਨਾਂ ਨਾਨਕਾ ਪਿੰਡ ਆ ਵੀ ਸੀਲੋਆਣੀ ਮੇਰਾ ਵੀ, ਮੈਂ ਤਾਂ ਇਹ ਪਿੰਡ ਨੂੰ
ਕੋਈ ਨਾਨਕਾ ਯਾਰ ਕਿਹੜਾ ਨਾਨਕਾ ਸਮਝਦਾ? ਕੋਈ ਸਮਝਦਾ ਨਾਨਕਾ? ਕੋਈ ਨਹੀਂ ਸਮਝਦਾ। ਜੇ ਸਮਝਦਾ ਹੁੰਦਾ ਹੁਣ ਨੂੰ ਬੋਰ ਹੋਇਆ ਹੁੰਦਾ ਸ਼ੁਰੂ।
ਆ। ਐਡੀ ਬੇਕਦਰੀ ਹੋ ਗਈ, ਯਾਨੀ ਕਿ ਪੰਦਰਾਂ ਦਿਨ ਹੋ ਗਏ, ਹਲੇ ਮਹੀਨਾ ਪਤਾ ਨਹੀਂ ਕਿੰਨਾ, ਡੇਢ ਮਹੀਨਾ ਲੱਗੂਗਾ ਬੋਰ ਕਰਾਉਣ ਬੋਰ ਨੂੰ, ਹਲੇ ਹਲੇ ਕਹਿੰਦੇ ਟੈਂਡਰ ਨਹੀਂ ਹੋਇਆ। ਯਾਨੀ ਕਿ ਯਾਰ ਬੰਦੇ ਦੀ ਕੋਈ, ਗਰੀਬ ਬੰਦੇ ਦੀ ਕੋਈ ਜੂਨ ਨਹੀਂ ਹੈਗੀ। ਐਡਾ ਸਰਕਾਰਾਂ ਦਾ ਬੇੜਾ ਗਰਕ ਗਿਆ। ਲਿਆ ਜਿੰਨੇ ਘਰਾਂ ਵਾਲੇ ਆ, ਇਹਨਾਂ ਨਾਲ ਆਪਾਂ ਗੱਲ ਕਰਦੇ, ਬਹੁਤ ਔਖੇ ਆ ਸਾਰੇ ਜਾਣੇ। ਆ ਮਾਈਆਂ ਨਾਲ ਕਿੰਨੇ ਦਿਨ ਹੋ ਗਏ ਭਾਈ ਲੈ ਕੇ ਜਾਂਦੇ ਨੂੰ ਪਾਣੀ ਸਾਰਿਆਂ ਨੂੰ?
ਪੰਦਰਾਂ ਦਿਨ ਹੋ ਗਏ ਜੀ ਪਾਣੀ ਜਾਂਦਿਆਂ ਨੂੰ।
ਅੱਛਾ,
ਪਾਣੀ ਪੰਦਰਾਂ ਦਿਨ ਹੋ ਗਏ ਜੀ ਪਾਣੀ ਨਹੀਂ ਜਾਂਦਿਆਂ ਨੂੰ।
ਹਾਂ,
ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ।
ਅੱਛਾ,
ਸਾਡੀ ਨਾ ਤਾਂ ਕੋਈ ਸਰਕਾਰ ਸੁਣਦੀ ਆ, ਨਾ ਕੋਈ ਸਾਡਾ M,L,A, ਨਾ ਕੋਈ ਐਮ ਪੀ, ਅਤੇ ਪਿੰਡ ਦੇ ਬੰਦੇ ਸਾਡਾ ਕੋਈ ਸਾਥ ਦਿੰਦੇ ਆ ਅਤੇ ਇਹਨਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਟੈਂਕੀ ਲੈ ਕੇ ਆਉਂਦੇ ਆ ਜਾਂ ਟਰੈਕਟਰ ਦਾ ਸਾਥ ਦਿੱਤਾ ਜਿਨ੍ਹਾਂ ਨੇ, ਇਹਨਾਂ ਦਾ ਬਹੁਤ ਧੰਨਵਾਦ ਆ।
ਚੱਲ ਇੰਨੇ ਨਾਲ ਆਏ ਆ ਤੁਹਾਡੇ ਘਰਾਂ ਤੱਕ ਪਾਣੀ ਪਹੁੰਚ ਜਾਂਦਾ।
ਜਾਣੀ ਕਿ ਸਾਡੇ ਘਰਾਂ ਸਾਡੇ ਘਰਾਂ ਤੱਕ ਪਾਣੀ ਪਹੁੰਚਦਾ ਕਰਤਾ ਜੀ ਇਹਨਾਂ ਨੇ। ਜਾਣੀ ਕਿ ਪੰਦਰਾਂ ਦਿਨ ਹੋ ਗਏ ਜੀ, ਹਾਲੇ ਤੱਕ ਕੋਈ ਪਾਣੀ ਪੂਣੀ ਦੀ ਸਾਡੇ 'ਤੇ ਕੋਈ ਗੱਲ ਨਹੀਂ ਸੁਣੀ ਗਈ ਸਾਡੀ।
ਜਿਹੜੀਆਂ ਜਿਹੜੀਆਂ ਮਾਈਆਂ ਨੇ ਵਿਚਾਰੀਆਂ ਨੇ ਕੰਮ ਕਰਨਾ ਹੁੰਦਾ ਹੱਥਾਂ ਨੂੰ, ਤੁਸੀਂ ਐਂ ਦੇਖ ਲਓ ਵੀ ਘਰੇ ਚੁੱਲ੍ਹਾ ਚੌਂਕਾ ਸਾਂਭਣਾ ਹੁੰਦਾ, ਪਾਣੀ ਢੋਂਦੀਆਂ ਫਿਰਦੀਆਂ। ਹਰੇਕ ਦੇ ਕੋਲੇ ਦੋ ਦੋ ਬਾਲਟੀਆਂ ਨੇ। ਹੁਣ ਤੁਸੀਂ ਐਂ ਦੱਸੋ ਵੀ ਫੇਰ ਅਗਲਾ ਕਹਿੰਦਾ ਧਰਨੇ ਲਾਉਂਦੇ ਆ ਇੱਥੇ, ਐਂ ਹੁੰਦਾ ਦੇਸ਼ ਦੇ ਵਿੱਚ, ਫੇਰ ਅਗਲਾ ਧਰਨੇ ਤਾਂ ਲਾਊਗਾ ਹੀ। ਹੁਣ ਇਹਨਾਂ ਬਾਰੇ ਸੋਚੋ ਤੁਸੀਂ, ਦੱਸੋ ਪਾਣੀ ਇਹਨਾਂ ਨੂੰ ਕੌਣ ਦਊਗਾ ਜੇ ਸਰਕਾਰ ਨਾ ਦਊਗੀ?
ਇਹ ਵੀਡੀਓ ਵੱਧ ਤੋਂ ਵੱਧ ਯਾਰ ਮੁੱਖ ਮੰਤਰੀ ਤੱਕ ਜਾਣੀ ਚਾਹੀਦੀ ਆ, ਪਤਾ ਲੱਗੇ ਮੁੱਖ ਮੰਤਰੀ ਨੂੰ ਵੀ ਸਾਡੇ ਹਲਕੇ ਦੇ ਜਿਹੜਾ M,L A ਸਾਹਿਬ ਨੇ ਉਹ ਕੀ ਕਰ ਰਹੇ ਨੇ।
ਤੂੰ ਬੋਲ ਦੇ ਆ ਦੱਸ।
M,L A.